ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਬਹੁਤ ਟਾਈਮ ਬਾਅਦ ਵੀਡੀਓ ਦੀ ਸਟਾਰਟਿੰਗ ਕੀਤੀ ਆ। ਅੱਜ ਡੈਡੀ ਨੇ ਲਾਈ ਹੈ ਡਿਊਟੀ ਮੇਰੀ। ਤੇ ਅੱਜ ਆਪਣੇ ਰਿਸ਼ਤੇਦਾਰ ਆਏ ਹੋਏ ਨੇਗੇ, ਤੇ ਜਿਹੜੇ ਆਪਾਂ ਨੂੰ ਤੀਆਂ ਤੇ ਮਿਲਦੇ ਹੁੰਦੇ ਆ, ਮੇਰੇ ਮਾਮੀ ਜੀ ਆਏ ਨੇਗੇ, ਮੇਰੇ ਡੈਡੀ ਦੇ ਮਾਮਾ ਜੀ, ਮਾਮੀ ਜੀ ਸੌਰੀ, ਤੇ ਗੱਲਾਂ ਬਾਤਾਂ ਮਾਰਦੇ ਨੇਗੇ। ਤੇ ਚਲੋ ਜੀ, ਬਣੇ ਰਹੋ ਬਲੌਗ ਨਾਲ, ਤੇ ਬਹੁਤ ਵਧੀਆ ਬਲੌਗ ਹੋਊਗਾ ਜੀ। ਤੇ ਟਾਈਮ ਹੋ ਗਿਆ 4 ਵੱਜ ਚੁੱਕੇ ਨੇਗੇ। ਤੇ ਚਲੋ ਜੀ, ਮਿਲਾਉਂਦੇ ਆ ਮਾਮੀ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਕਈ ਦਿਨਾਂ ਦੇ ਆਪਾਂ ਬਲੌਗ ਬਾਹਰੇ ਬਣਾ ਰਹੇ ਸੀਗੇ ਗੁਰਦੁਆਰੇ ਸਾਹਿਬ ਦੇ, ਇੱਕ ਦੋ ਬਲੌਗ ਰਹਿ ਗਏ ਨੇ, ਉਹ ਪਾਵਾਂਗੇ। ਅੱਜ ਵਾਲਾ ਬਲੌਗ ਤੁਹਾਨੂੰ ਪਹਿਲਾਂ ਸਪੈਸ਼ਲ ਦਿਖਾਵਾਂਗੇ। ਅੱਜ ਮਾਂ ਦੀ ਭਰਜਾਈ ਮੇਰੀ, ਸਾਡੀ ਮਾਮੀ ਆਈ ਹੈ, ਰੱਬ ਵਰਗੀ। ਤੇ ਨਾਨਕਿਆਂ ਦਾ ਜ਼ੋਰ ਸਭ ਤੋਂ ਵੱਧ ਹੁੰਦਾ ਹੈ, ਮੇਰਾ ਜ਼ੋਰ ਤਾਂ ਇਹਨਾਂ ਦੇ ਘਰ ਹੀ ਹੈ। ਤੁਹਾਨੂੰ ਜਦੋਂ ਉਹਨਾਂ ਦੇ ਘਰ ਵੀ ਜਾਂਦੇ, ਮਾਮੀ ਕੇ ਦੱਸ ਦਿੰਦੇ ਆ ਵੀ ਅਸਲ ਨਾਨਕੇ ਨੇ ਮੇਰੇ। ਤੇ ਅੱਜ ਆਈ ਹੈ, ਸਾਰੇ ਟੱਬਰ ਨੂੰ ਚਾਅ ਚੜਿਆ ਪਿਆ, ਕਰਦੇ ਆ ਗੱਲਾਂ ਬਾਤਾਂ। ਤੇ ਆਏ ਨੇ ਕਹਿੰਦੇ ਆਪਾਂ ਥੋੜਾ ਸਾਡੀ ਮਲਵਈ ਬੋਲੀ ਸਿੱਧੀ ਜਿਹੀ ਹੋ ਜਾਂਦੀ ਹੈ, ਇਹਦੇ ਵਾਸਤੇ ਮਾਫੀ ਦਿਓ। ਤੇ ਚਲੋ ਮਿਲਦੇ ਹਾਂ ਜੀ, ਆਜੋ ਬਲੌਗ 'ਚ। ਹੋਰ ਮਾਮੀ?
ਵਧੀਆ ਭਾਈ।
ਪਹਿਲਾਂ ਧੀਆਂ ਪੁੱਤਾਂ ਦੀ ਦੇ ਗੱਲ।
ਹਾਂ, ਨਹੀਂ ਭਾਈ, ਬਹੁਤ ਵਧੀਆ, ਸਾਰੇ ਚੜ੍ਹਦੀ ਕਲਾ ਚ।
ਜਸਨ ਭੈਣ ਨੂੰ।
ਸਾਰੇ ਵਧੀਆ, ਠੀਕ ਠਾਕ।
ਜਸਨ, ਤੈਨੂੰ ਭਾਈ ਸਤਿ ਸ੍ਰੀ ਅਕਾਲ ਸਾਰਿਆਂ ਵੱਲੋਂ।
ਜਸਨ ਰੋਜ਼ ਵਲੌਗ ਦੇਖਦੀ ਹੈ ਭਾਈ ਤੁਹਾਡਾ ਰੋਜ਼, ਸਾਰਾ ਪਤਾ ਲੱਗ ਜਾਂਦਾ ਵੀ ਅੱਜ ਵੀਰੇ ਕਿਆ ਬਣਦਾ, ਅੱਜ ਭਾਬਾ ਐ ਕਰਦੀ ਹੈ ਭਾਬੀ, ਸਾਰਾ ਕੁਝ ਦੇਖੂ। ਕਹਿੰਦੀ ਮੰਮੀ ਜਦੋਂ ਉੱਥੇ ਨਹੀਂ ਤੁਸੀਂ ਉਹ ਬੈਠੀਆਂ ਦਰਖਤ ਜਿਹੇ ਤੇ ਖੇਤ 'ਚ, ਕਹਿੰਦੀ ਮੰਮੀ ਜਦੋਂ ਭਾਬੀ ਮੇਰੇ ਐ ਜੇ ਕਰਦੀ ਹੈ, ਕਹਿੰਦੀ ਮੈਨੂੰ ਤਾਂ ਬਾਹਲਾ ਹੀ ਪਿਆਰ ਆਉਂਦਾ। ਕਹਿੰਦੀ ਮੇਰੇ ਜਦੋਂ ਭਾਬੀ ਐ ਜੇ ਕਰਦੀ ਹੈ, ਮੈਨੂੰ ਤਾਂ ਬਾਹਲਾ ਹੀ ਪਿਆਰ ਆਉਂਦਾ। ਮੈਂ ਤਾਂ ਕਿਹਾ, ਮੈਂ ਕਿਹਾ ਭਾਈ ਜੋਰਾਵਰ ਦੇ, ਮੈਂ ਕਿਹਾ ਤਾਂ ਇੰਨੇ ਚਾਅ ਆ ਮਨ 'ਚ ਵੀ ਮੈਂ ਤਾਂ ਅਮਨ ਨੂੰ ਐ ਕਰਾਊਂ, ਅਮਨ ਤੋਂ ਐ ਕਰਾਉਂਗੀ ਵੀ ਜਦੋਂ ਜੋਰਾਵਰ ਦਾ ਵਿਆਹ ਹੋਇਆ।
ਸਾਨੂੰ ਤਾਂ ਆਪ ਬਾਹਲਾ ਚਾਅ ਹੈਗਾ।
ਹਾਂ, ਹੋਰ।
ਫਿਰ ਹੁਣ ਜੋ ਇਹਨਾਂ ਦੇ ਵਿਆਹ ਤੋਂ ਬਾਅਦ ਜੋਤ ਹੋਰੀਆਂ ਚੱਲ ਪੈਣਗੇ, ਆਪਣੇ ਜਵਾਕਾਂ ਦੇ ਇਹੀ ਵਿਆਹ ਮੇਨ ਨੇ।
ਹਾਂ, ਇਹੀ ਵਿਆਹ ਮੇਨ।
ਨਾਨਕਾ ਮੇਲ ਤੇ ਆਪਾਂ ਨੂੰ ਜਾਣਾ ਪਿਆ ਫਿਰ ਕੁੜੀਆਂ ਦੇ ਵਿਆਹ 'ਚ।
ਹੋਰ।
ਮਾਮੀ, ਇਹੀ ਮਾਮੀ।
ਮਾਮੀ ਦਾ ਹੁਣ ਮੂਹਰੇ ਹੋਰ। ਮਾਮੀ ਲਹਿੰਗਾ ਨਾ ਉਹ ਕੀ ਹੁੰਦਾ ਉਹ?
ਘੱਗਰਾ।
ਘੱਗਰੇ ਫਿਰ ਉਹ।
ਹੋਰ ਬਥੇਰੇ ਪਾ ਕੇ ਕੱਢ ਕੇ ਆਵਾਂਗੇ ਨਾ ਵੀ। ਜਾਗੋ ਹੈ। ਹੋਰ ਬਥੇਰੀ ਸੋਹਣੀ।
ਤੂੰ ਹੀ ਹੌਸਲਾ ਦਿਆ ਕਰੀ, ਅਮਨ ਨਰਮ ਆਗੀ।
ਹੋਰ ਅਮਨ ਮੇਰੇ ਮਗਰ ਲੱਗੀ ਜਾਇਆ ਕਰੂਗੀ।
ਫੇਰ ਤਾਂ ਇਹਨੂੰ ਕਿਹੜਾ ਨਾਲ
ਟਰਾਲੀ 'ਚ ਜਾਇਆ ਕਰਾਂਗੇ ਆਪਾਂ, ਗੱਡੀਆਂ 'ਚ ਨਹੀਂ ਜਾਂਦੇ ਹੈਗੇ। ਟਰਾਲੀਆਂ 'ਚ।
ਆਪਣਾ ਟਰੈਕਟਰ 10 ਲੱਖ ਦਾ ਸੋਹਣਾ ਪੂਰਾ।
ਮਾਨਸਾ ਤੋਂ ਸਜਾਉਂਦਾ ਇੱਕ ਆਪਣਾ ਟਰੈਕਟਰ ਟਰਾਲੀਆਂ। ਸਾਡੀ ਸਜਾਈ ਸੀ ਨਾ ਉਦੋਂ, ਜਦੋਂ ਅਸੀਂ ਗਏ ਸੀ ਨਾਨਕੇ ਉੱਥੇ ਮੇਰੀ ਭੂਆ ਦੀ ਕੁੜੀ ਦੇ, ਮਾਨਸਾ ਤੋਂ ਆਇਆ ਸੀ, ਉਹ ਲੈਤੇ ਸੀ ਮੈਨੂੰ ਲੱਗਦਾ 2200 ਖਨ 2400। ਇੰਨਾ ਸੋਹਣਾ ਸਜਾਇਆ ਟਰੈਕਟਰ ਟਰਾਲੀ ਉਹਨੇ। ਸਾਡੇ ਰਸਤੇ 'ਚ ਮਸਤੂਆਣੇ ਖੜ ਖੜ ਸਾਡੀ ਫੋਟੋ ਖਿੱਚ ਖਿੱਚ ਲੈ ਕੇ ਗਏ। ਬੜਾ ਸੋਹਣਾ ਸਜਾ ਕੇ ਗਿਆ ਸੀ ਉਹਨੇ, ਬਹੁਤ ਸੋਹਣਾ ਸਜਾਇਆ ਸੀ। ਗੁਰਮੀਤ ਦੇ ਵਿਆਹ ਘਾਸੀ ਵਾਲੇ ਜਾਵਾਂਗੇ, ਉੱਥੇ ਵੀ ਟਰੈਕਟਰ ਟਰਾਲੀ, ਰੱਜੋ ਕੇ ਵੀ, ਅੱਕੀ ਕੋਲੇ ਵੀ।
ਅੱਕੀ ਪਹਿਲਾ ਵਿਆਹ ਦਿਖਾਊ ਆਪਾਂ ਨੂੰ।
ਅੱਛਾ।
ਹਾਂ, ਆਪਾਂ ਕਿਉਂ ਆਏ ਵੀ ਇੱਕ ਤਾਂ ਪਹਿਲਾਂ ਹੀ ਕਰੂੰਗੀ।
ਦੇਖੋ ਕਿਵੇਂ ਬਾਰੀ ਬਸੂਦੇ ਬਾਰੀ ਆਉਂਦੀ ਹੈਗੀ ਹੈ ਨਾ।
ਜੋਤ ਦੇ ਅੱਕੀ ਦਾ ਇਹਦੇ ਮੁੰਡੇ ਦਾ ਪਹਿਲਾਂ ਆਊਗਾ ਵਿਆਹ ਆਪਣੇ ਜਿਵੇਂ ਇਹਨਾਂ ਤੋਂ।
ਉਹ ਫਿਰ ਇਹਦੀਆਂ ਤਾਂ ਕੁੜੀਆਂ ਪੜਨਗੀਆਂ ਬਈ ਹਨਾ।
ਲੈ ਵੀ ਤੁਸੀਂ ਕਹੋਗੇ ਵੀ ਅੱਕੀ ਕਿਵੇਂ ਕਹਿੰਦੇ ਨੇ, ਅੱਕੀ ਸਾਡੇ ਪੇਕਿਆਂ ਦਾ ਨਾਮ, ਅੰਮ੍ਰਿਤ ਦਾ ਨਾਮ ਅੱਕੀ ਕਹਿੰਦੇ ਹੁੰਦੇ ਸੀ।
ਅੰਮ੍ਰਿਤ, ਹਾਂ, ਅਸੀਂ ਤਾਂ ਵੀ ਅੱਕੀ ਕਹੀ ਜਾਂਦੇ ਆ।
ਤੇ ਅੰਮ੍ਰਿਤ ਭੈਣ ਦਾ ਨਾਂ ਅੱਕੀ ਆ ਜੀ ਸਾਡਾ ਘਰ ਦਾ ਨਾਂ।
ਹਾਂ, ਸਾਡਾ ਲਾਡ ਦਾ ਧਰਿਆ ਹੋਇਆ ਨਾਮ ਵੀ ਅੱਕੀ।
ਹਾਂ।
ਤੇ ਨਾਮ ਉਹਦਾ ਅੰਮ੍ਰਿਤ ਹੈ, ਊਂ ਸਾਡੇ ਮੂੰਹ ਚੜਿਆ ਹੋਇਆ।
ਜਾਣਦੇ ਹੋ ਤੁਸੀਂ ਸਾਰੇ ਹੀ ਵੀ ਅੰਮ੍ਰਿਤ ਕਹਿੰਦੇ ਸੀ, ਅਸੀਂ ਅੱਕੀ ਨਾਲ ਪਿਆਰ ਵੱਧਦਾ ਹੁੰਦਾ ਵੀ ਸਾਡੀ ਤਾਂ ਅੱਕੀ ਹੋਈ ਆ ਬਈ ਉਹ।
ਹਾਂ, ਮੂੰਹ ਚੜਿਆ ਹੋਇਆ। ਹੋਰ ਨਾਮ ਮੂੰਹ ਚੜਿਆ ਹੋਇਆ ਸਾਡੇ ਹਨਾ।
ਹਾਂ।
ਤੇ ਐਂ ਗੱਲਾਂ ਬਾਤਾਂ ਕਰਦੇ ਆ ਆਈਏ ਭਰਜਾਈ।
ਤੇ ਬਹੁਤ ਹੀ ਚਾਅ ਚੜਿਆ, ਮਾਮੀ ਕਈ ਖਾਸੀ ਦੇਰ ਬਾਅਦ ਆਈ ਹੈ, ਕਿਉਂ ਮਜਬੂਰੀਆਂ ਨੇ ਘਰ ਤੇ, ਮਾਮੀ ਵੀ ਇਕੱਲੀ ਰਹਿ ਗਈ, ਜਸਨ ਵੀ ਬਾਹਰ ਭੱਗ ਗਈ ਤੇ ਮਾਮੀ ਦਾ ਬੇਟਾ ਆਪਣਾ ਜੋਰਾਵਰ ਜੋਨੀ ਕਹਿ ਦਿੰਦੇ ਆ, ਉਹ ਵੀ ਬਾਹਰ ਭੱਗ ਗਿਆ ਤੇ ਮੀਆਂ ਬੀਬੀ ਨੂੰ ਕੰਮ ਘਰੋਂ ਨਿਕਲ ਨਹੀਂ ਦਿੰਦੇ। ਤੇ ਅੱਜ ਆਏ ਨੇ, ਸਾਨੂੰ ਬਹੁਤ ਚਾਅ ਚੜਿਆ। ਤੇ ਮਾਮੀ ਨੂੰ ਆਖਿਆ ਜਿਹੜੇ ਬਲੌਗ ਪਹਿਲਾਂ ਬਣੇ ਪਏ ਨੇ ਉਹ ਬਾਅਦ ਚ ਪਾਉ, ਪਹਿਲਾਂ ਮੇਰੀ ਮਾਮੀ ਆਈ ਹੈ, ਮੈਂ ਕਿਹਾ ਇਹ ਬਲੌਗ ਪਾਵਾਂਗੇ।
ਮਾਮਾ ਵੀ ਤੇਰਾ ਨਾਲ ਆਉਂਦਾ ਸੀ, ਮਾਮਾ ਵਿਚਾਰਾ।
ਇਹਦਾ ਮਾਮਾ ਦਾ ਹੋਰ ਉਹ ਤਾਂ ਬਾਹਰ ਰਹਿੰਦਾ।
ਮਾਮਾ ਤੇਰਾ ਮਾਮਾ ਕਹਿੰਦਾ ਮੈਂ ਵੀ ਆਉਂਗਾ, ਮੈਨੂੰ ਕਹਿੰਦਾ ਮੈਂ ਵੀ ਬੈਠ ਕੇ ਆਊਂ ਤੇਰੇ ਨਾਲ ਹੀ, ਕਹਿੰਦਾ ਘੰਟਾ।
ਫੇਰ ਲੈ
ਇੱਥੇ ਬਹੁਤ ਸੀ ਮੁੰਡੇ ਬੰਦੇ ਜਿਹੇ ਸੀ, ਮੈਂ ਤਾਂ ਜਾਣਦੀ ਨਹੀਂ ਹੈਗੇ, ਤਾਂ ਆਪਣੇ ਪਿੰਡ ਦੇ ਸੀ।
ਹੁਣ ਨਹੀਂ ਆਇਆ ਮਹੀਨਾ ਹੋ ਗਿਆ ਤਾਂ ਆ ਜਾਂਦਾ ਉਹਦਾ ਰੋਜ਼ ਮਾਮੀ ਆ ਜਾਂਦਾ, ਨਹੀਂ ਹੁਣ ਮਹੀਨਾ
ਉਹਨਾਂ ਦੇ ਨਾਲ ਹੀ ਮੁੜ ਗਿਆ, ਉਹਨਾਂ ਦੇ ਨਾਲ ਹੀ ਮੁੜ ਗਿਆ।
ਅੱਗੇ ਤਾਂ ਜਦੋਂ ਦੁੱਧ ਪਾਉਣਾ ਹੁੰਦਾ ਫਿਰ ਵੀ ਵਿੱਚ ਦੀ ਆ ਜਾਂਦਾ ਸੀਗਾ।
ਹੋ ਗਿਆ ਹੁਣ ਨਹੀਂ ਆਇਆ।
ਹਾਂ,
ਆ ਜਾਂਦਾ ਸੀ
ਹੁਣ ਉਧਰ ਹੀ ਮੁੜ ਜਾਣਾ ਸੀ ਤਾਂ ਮਿਲ ਜਾਣਾ ਡੇਅਰੀ
ਹੁਣ ਉਹਨੂੰ ਖੇਤੀਬਾੜੀ ਕੰਮ
ਜਦੋਂ ਕੱਦੂ ਕੁੱਦੂ ਨਾ
'ਚ।
ਹਾਂ
ਪਹਿਲਾਂ ਬਸ ਕਹਿੰਦਾ ਢੋਲੀ ਚ ਪਾ ਦੇ।
ਹਾਂ, ਕਦੋਂ ਕਦੋਂ ਲੈ ਜਾਂਦਾ। ਕੁਛ ਹੁਣ ਸੁੱਖ ਆਇਆ ਰਿਹਾ ਮਹੀਨਾ।
ਇਹਨੂੰ ਤਾਂ ਟੱਕਰ ਜਾਂਦਾ।
ਹਾਂ, ਹੁਣ ਨਹੀਂ ਆਇਆ ਮਹੀਨੇ ਤੋਂ।
ਹਾਂ, ਤੇਰਾ ਮਾਮਾ ਨੀ ਉਹ ਢੱਡਰੀਆਂ ਟੱਕਰੇ ਸੀ ਤੈਨੂੰ?
ਮੈਨੂੰ ਦੋ ਤਿੰਨ ਵਾਰੀ ਮਿਲ ਗਿਆ, ਉੱਥੇ ਨਹੀਂ ਮਿਲਿਆ।
ਉਹਦੇ ਅਸੀਂ ਨਾ ਤੇਰੇ ਕਾਪੀਆਂ ਪਵਾਉਣ ਗਏ ਸੀ ਢੱਡਰੀਏ, ਅਸੀਂ ਜਾਣਾ ਸੀ ਵਿਆਹ ਤੇ ਤੇਰੇ ਮਾਮੇ ਦੀ ਵੀ ਕਾਪੀ ਪਾਉਣੀ ਸੀ ਤੇ ਵਾਲੇ ਵਾਲੇ ਮਾਮੇ ਦੀ ਵੀ ਪਾਉਣੀ ਸੀ।
ਅੱਛਾ। ਅੱਛਾ।
ਇਹ ਤਰਸੇਮ ਗੱਡੀ ਲੈ ਕੇ ਲੰਘਿਆ ਸੀ ਉਦੋਂ ਦੀ।
ਫਿਰ ਮੈਂ ਕਢਾਇਆ, ਮੈਂ ਇਹ ਪਿੰਡ ਜਾਣਾ ਵਾ।
ਅਸੀਂ ਉੱਥੇ ਬੈਠੇ ਸੀ, ਇਹਨਾਂ ਨੇ ਕਿਹਾ ਕਿ ਤੂੰ ਖੜੇ ਨੇ, ਫਿਰ ਉੱਥੇ ਤਾਂ ਮਿਲੀ ਨਹੀਂ ਸਾਨੂੰ, ਅਸੀਂ ਤਾਂ ਫਿਰ ਭੀਖੇ ਪਵਾ ਕੇ ਲਿਆਂਦੀਆਂ ਨੇ ਦੋਨਾਂ ਦੇ।
ਅੱਛਾ।
ਫਿਰ ਸੁੱਖ ਆਉਣ ਕਰਕੇ ਫਿਰ ਮੈਨੂੰ ਛੱਡ ਕੇ ਨਹੀਂ ਸੀ ਆਉਂਦੀ ਜਮੀ।
ਫਿਰ ਘਰੇ ਵੀ ਔਖਾ ਹੋ ਜਾਂਦਾ
ਹੋਰ ਬੱਚਾ ਕਿੱਥੇ ਜਾਇਆ ਜਾਂਦਾ।
ਫਿਰ ਉਹਦੀ ਦਵਾਈ ਦਵੂਈ 5-5 ਮਿੰਟਾਂ ਬਾਅਦ ਦਵਾਈ ਪਾਉਣੀ ਹੁੰਦੀ ਹੈ ਮੂੰਹ 'ਚ ਹੁਣ ਉਮਰ।
ਨਾ। ਫੇਰ ਹੁਣ ਠੀਕ ਆ ਮਾਮੀ?
ਵਾਹਿਗੁਰੂ ਤੰਦਰੁਸਤੀ ਬਖਸ਼ੇ ਸਭ ਨੂੰ।
ਠੀਕ ਆ, ਬਸ ਡੈਲਸਾਂ ਡੂਲਸਾਂ ਹੋਈ ਜਾਂਦੀਆਂ ਨੇ।
ਨਾ ਟਾਈਮ ਲੰਘੀ ਜਾਂਦਾ ਹੁਣ।
ਮਾਮੀ, ਜਿੱਦਣ ਪ੍ਰਭਜੋਤ ਆਈ ਵੀ ਸੀ, ਅਸੀਂ ਤੁਹਾਡੇ ਘਰੇ ਆਏ ਸੀਗੇ, ਤੂੰ ਹੈ ਨਹੀਂ ਸੀਗੀ।
ਹੋਰ ਮੈਂ ਕਹਿੰਦੀ ਸੀ ਮੈਨੂੰ
ਹਾਂ, ਉਹ ਤਾਂ ਕੁਲਵਿੰਦਰ ਮਾਮੀ ਕੇ ਜਾਣਾ, ਮਾਮੀ ਕੇ ਜਾਣਾ, ਪਾਰਕ ਵਾਲੀ ਮਾਮੀ ਕੇ।
ਪਾਰਕ ਮਾਮੀ ਦੇ
ਮੈਂ ਕਹਿੰਦੇ ਹੋਰ ਨਾਂ ਧਰ ਲਿਆ ਪਾਰਕ ਵਾਲੀ ਮਾਮੀ।
ਮਾਮੀ ਬਲਾਈ ਸੋਹਣੀ ਲੱਗੂ ਮੈਨੂੰ ਤਾਂ ਆਪ
ਉੱਥੇ ਪਾਰਕ ਵਾਲੀ ਮਾਮੀ ਦੇ।
ਹਾਂ।
ਬਲੌਕ 'ਚ ਜਦ ਤੂੰ ਉੱਥੇ ਦਿਖਾਉਣੀ ਹੁੰਨੀ ਆ
ਹਾਂ।
ਅੱਛਾ।
ਤੇ ਬਾਹਲੀ ਚੁਸਤ ਆ ਹਨਾ।
ਚੁਸਤ ਦਿਮਾਗ ਬਹੁਤ ਹੈ।
ਮਾਮੀ ਜਮਾਂ ਹੀ ਨੀ ਭੁੱਲਦੀ ਜਸਨ ਦੀਦੀ ਲੈ ਉਹਨੇ ਮੈਂ ਕਿਹਾ ਦੇਖੀ ਨੀ ਹੋਣੀ ਉਹ ਤਾਂ ਮੈਂ ਕਿਹਾ ਦੇਖੀ ਨੀ ਹੋਣੀ, ਉਹ ਛੋਟੀ ਸੀਗੀ।
ਹਾਂ, ਵੈਨ ਭੱਜੀ ਜਾਊ ਚੜੀ ਬੈਗ ਲੈ ਕੇ ਹਨਾ।
ਜਸਨ ਦੀਦੀ ਤੇ ਮਾਮੀ। ਹਾਂ, ਵਾਲਾ ਕੁਛ ਕਰਦੀ ਹੈਗੀ।
ਮੈਂ ਇਹਨੂੰ ਰੁੱਖਾ ਬੋਲ ਪਿਆ ਉਹਦੇ ਸਾਹਮਣੇ। ਉਹ ਤੁਹਾਨੂੰ ਵੀ ਦੱਸਣ ਵਾਲੀ ਗੱਲ ਆ, ਹਾਸੀ ਵਾਲੀ, ਬੱਚੇ ਦਾ ਦਿਮਾਗ ਦੇ ਕਿੰਨਾ ਕੰਮ ਕਰਦਾ।
ਹਾਂ।
ਤੇ ਕਹਿੰਦੀ ਅਮਨ ਤੈਨੂੰ ਇਹ ਸਾਰਾ ਰੁੱਖਾ ਬੋਲਦੇ ਮੰਮਾ।
ਮੈਨੂੰ ਕਹਿੰਦੀ ਉਰੇ ਆ, ਮੈਂ ਕਿਹਾ ਕੀ ਹੈ? ਕਹਿੰਦੀ ਦੀਦੀ, ਕਹਿੰਦੀ ਤੈਨੂੰ ਕਿੰਨਾ ਭੱਜ ਭੱਜ ਪੈਂਦੇ, ਤੂੰ ਮੇਰੇ ਨਾਲ ਹੀ ਚੱਲ ਵੜ, ਕਹਿੰਦੀ ਆਪਾਂ ਦੋਨੇ ਭੈਣਾਂ ਘਰੇ
ਹਾਏ
ਕਹਿੰਦੇ ਆਪਣੀ ਦੋਨੇ ਭੈਣਾਂ ਬੀਬੀ ਕੋਲ ਮੰਮੀ
ਰਿਹਾ ਕਰਾਂਗੇ ਆਪਣੀ।
ਨੀ
ਕੋਲੇ ਰਹਾਂਗੇ।
ਹਾਂ, ਹੋਰ ਕਹਿੰਦੀ ਕਿਵੇਂ ਭੱਜ ਭੱਜ
ਸੱਚੀ।
ਮਾਂ ਤਾਂ ਮੇਰਾ ਦਿਮਾਗ ਲਿਆਉਣ ਲੱਗ ਗਿਆ।
ਪੈਂਦੇ ਤੈਨੂੰ।
ਬਾਹਲੀ ਭੈੜੀ ਹੈ।
ਵੱਡ ਖਾਣਾ ਹੈ।
ਪਿਆਰ ਫਿਰ ਨਾ ਭੈਣਾਂ ਭਾਈਆਂ ਦਾ ਹੀ ਤਾਂ ਪਿਆਰ ਹੁੰਦਾ ਫਿਰ ਹੋਰ।
ਤਾਂ ਹੀ ਤਾਂ ਖੂਨ ਤੇ ਖੂਨ ਡੁੱਲਦਾ।
ਮਾਮੀ।
ਹਾਂ।
ਜਦੋਂ ਇਹ ਰੋਟੀ ਖਾ ਕੇ ਪਹਿਲਾਂ ਭੱਜੀ ਆਊ, ਮੇਰੇ ਨਾਲ ਪੈ ਜੂ, ਕਦੇ ਕਦੇ ਮੇਰੇ ਨਾਲ ਪਈ ਪਈ ਸੌਂ ਜਾਂਦੀ ਹੈ। ਮੇਰਾ ਵੀ ਵਸਾਹ ਨਹੀਂ ਕਰਦੀ। ਛੀਨੀ ਨਾਲ ਮੈਂ ਜਾਵਾਂ, ਰਾਤ ਨੂੰ 2 ਵਜੇ ਉੱਠ ਕੇ ਹੀ ਮੇਰੇ ਨਾਲ ਪੈ ਜਾਂਦੀ, ਬਾਈ ਕਿਤੇ ਬਾਗ ਨਾ ਜਾਣਾ।
ਬੁਲੇ।
ਬਾਹਲਾ ਮੋਹ।
ਬਾਈ ਕਹਿੰਦੀ ਹੈ।
ਬਾਈ ਡੈਡੀ ਕਦੇ ਪਾਪਾ, ਅੱਛਾ ਕਹਿੰਦੇ ਹੁੰਦਾ।
ਡੈਡੀ। ਜਦੋਂ ਮੈਂ ਮੈਨੂੰ ਵੜਿਆਉਣਾ ਹੁੰਦਾ।
ਇੱਕ ਹੋਰ ਜਵਾਕ ਜਿਹਾ ਹੁੰਦਾ ਨਾਲ।
ਇੱਕ ਉਹ ਮੇਰੀ ਭਤੀਜੀ ਹੈਗੀ।
ਅੱਛਾ, ਇੱਕ ਉਹ ਹੁੰਦਾ।
ਉਹ ਦੋਨੇ ਇਕੱਠੀਆਂ ਹੁੰਦੀਆਂ ਹੈਗੀਆਂ।
ਇਕੱਠੀਆਂ ਹੁੰਦੀਆਂ ਨੇ।
ਇੱਕ ਹੁਣ ਭਤੀਜਾ ਆਇਆ ਕਰੂਗਾ ਵੀ ਵਧੀਆ।
ਇੱਕ ਉਹ ਜਵਾਕ ਹੈ ਨਾ ਸੱਚ ਹੋਇਆ।
ਹਾਂ,
ਮੁੰਡਾ ਹੋਇਆ।
ਕੱਲ ਸਾਡੇ ਮੌਤ।
ਨਿੰਮ ਬੰਨ ਕੇ ਗਏ ਸੀ।
ਹਾਂ।
ਮੇਰੀ ਮਾਸੀ ਕੇ ਦੂਜੇ।
ਕੀ ਹੋ ਗਿਆ?
ਨੂੰ ਦੱਸਿਆ ਨਹੀਂ।
ਇੱਕ ਉਹ ਮੇਰੀ ਮਾਸੀ ਸੀਗੀ, ਮੇਰੀ ਮੰਮੀ ਦੀ ਭੈਣ ਇੱਕ ਉੱਥੇ।
ਚਰਨੋਂ ਨਹੀਂ ਤਾਂ ਜਾਣਦੀ ਹੈ ਮਾਮੀ।
ਤੇ ਉਹਨੂੰ ਵੀ ਹਨਾ ਪੂਰੇ 9 ਮਹੀਨੇ ਉੱਪਰ ਦੀ ਹੋ ਗਏ ਸੀਗੇ ਤੇ ਦਵਾਈ ਲੈਣ ਗਏ ਸੀਗੇ ਉੱਥੇ, ਵੱਡੇ ਆਪਰੇਸ਼ਨ ਨਾਲ ਹਨਾ ਬੱਚਾ ਹੋ ਗਿਆ। ਕਹਿੰਦੇ ਵੀ 2 ਦਿਨਾਂ ਦਾ ਡੈਡ ਸੀਗਾ ਬੱਚਾ।
ਅੱਛਾ।
ਤੇ ਵੱਡੇ ਆਪਰੇਸ਼ਨ ਨਾਲ।
ਬਹੁਤ ਮਾੜਾ ਪਿਆ ਕੰਮ ਆ ਵਿਚਾਰੇ ਦਾ।
ਅੱਜ ਤਾਂ
ਤੇ ਕੁੜੀ ਸੀ ਤੇ ਮੁੰਡਾ ਸੀ, ਉਹ ਵੀ ਸਿਰੇ ਲੱਗ ਜਾਂਦਾ।
ਹਾਂ, 14 ਸਾਲ ਦੀ।
ਲੁਧਿਆਣੇ ਉੱਥੇ ਜਾ ਕੇ ਕੱਲ ਸੰਸਕਾਰ ਕਰਿਆ ਪਿੰਡ ਲਿਆ।
ਨਿਆਣੀ ਬੱਚੀ ਆ ਵਿਚਾਰੀ।
ਫਿਰ ਆਹ ਕਹਿੰਦੇ ਵੀ ਔਖਾ ਗਾ ਹਨਾ ਦੱਬਣ ਦੁੱਬਣ ਦਾ ਤਾਂ।
ਕੀ ਸੀ?
ਵੀ ਵਾਹਿਗੁਰੂ
ਅੱਛਾ, ਕੁੜੀ
ਕੁੜੀ ਸੀਗੀ।
ਜੇ ਲਿਆਵੇ ਕਿਸੇ ਭੈਣ ਭਾਈ ਤੇ ਚੰਗਾ ਟਾਈਮ ਲਿਆਵੇ ਜੀ, ਰਿਸ਼ਤੇਦਾਰ ਦਾ ਵੀ ਦੁੱਖ ਝੱਲਣਾ ਬਹੁਤ ਔਖਾ ਹੈ। ਮੇਰਾ ਹਾਣੀ ਹੈ, ਸਾਡੇ ਬੱਚੇ ਵਿਆਹੁਣ ਵਾਲੇ ਹੋ ਗਏ।
ਹਾਂ।
ਉਹਨਾਂ ਨੇ ਵਿਚਾਰਾ, ਹਾਂ, ਟਿੰਗੇ ਨੂੰ ਤਰਸਦਾ ਗਾ।
ਹਾਂ, ਵਾਹਿਗੁਰੂ।
ਵੀ ਵਾਹਿਗੁਰੂ ਨਾ ਇੱਕੋ ਜਿਹਾ ਸਭ ਨੂੰ ਕਰ।
ਚੱਲ ਕੁੜੀ ਧੀ ਹੈ ਚਾਹੇ ਪੁੱਤ ਆ ਮਾਮੀ, ਜਿਉਂਦਾ ਜਾਗਦਾ।
ਸਿਰੇ ਲੱਗ ਜਾਂਦਾ।
ਹਾਂ।
ਸਿਰੇ ਲੱਗ ਜਾਂਦੀ, ਚੱਲ ਦੋ ਭੈਣਾਂ ਹੋ ਜਾਂਦੀਆਂ, ਚੱਲ ਵਿਚਾਰੀ ਹਨਾ ਜਾਗਦੀ ਜਿਉਂਦੀ।
ਵੀ ਸਾਡੇ ਹਾਣੀ ਨੇ, ਸਾਡੇ ਨਾਲ ਹੀ ਵਿਆਹ ਸੀਗੇ।
ਜਿਵੇਂ ਹੁਣ ਜਸਨ ਤੇ ਆਪਣਾ ਜੋਨੀ, ਦੇਖ ਲੈ ਕਿੰਨੀ ਗੁਰਬਤ ਆ ਉਹਨਾਂ ਦੀ ਹਨਾ ਮੰਮੀ, ਦੋ ਜਣੇ ਦੀ ਤਾਂ ਹੋਣੀ ਚਾਹੀਦੀ ਹੈ। ਦੋ ਇੱਕ ਇੱਕ ਬੱਚਾ ਕਹਿੰਦੇ ਨੇ ਵੀ ਇੱਕ ਇੱਕ ਬੱਚਾ ਬਹੁਤ ਹੈ, ਜ਼ਮੀਨ ਆਪਾਂ ਨੂੰ ਹਨਾ।
ਭੈਣ ਭਾਈ ਦਾ। ਹਾਂ, ਦੋ ਬੱਚੇ
ਆਪਾਂ ਆਪਣੇ ਭਾਗ ਲਗਾ ਕੇ
ਦੋ ਤਾਂ ਹੋਣੇ ਚਾਹੀਦੇ ਨੇ।
ਹੁਣ ਜੋ ਤੇ ਨੀਤੂ ਨੇ ਇਹ ਮਾਮੀ ਕੁੜੀ ਮੁੰਡਾ ਦਾ ਜਿਹਦੇ ਬਾਹਲੇ ਕਰਮ ਤੇ ਨੇ।
ਉਹਨਾਂ ਦੇ ਨੇ, ਹਾਂ, ਕੁੜੀਆਂ ਤਾਂ ਬਹੁਤ ਕਰਮ ਵਾਲਿਆਂ ਦੀ ਹੁੰਦੀਆਂ ਨੇ। ਕੁੜੀਆਂ ਤਾਂ ਨਹੀਂ ਕਿਸੇ ਆਮ ਵੀ ਨੀ ਕੁੜੀਆਂ ਆਉਂਦੀਆਂ।
ਨਾ।
ਕੁੜੀਆਂ ਤਾਂ ਬਹੁਤ ਕਰਮ ਵਾਲਿਆਂ
ਚਾਹੇ ਦੋ ਕੁੜੀਆਂ ਚਾਹੇ ਦੋ ਮੁੰਡੇ ਆ, ਇਹ ਤਾਂ ਦੋ ਤਾਂ ਜ਼ਰੂਰੀ ਹੈ।
ਮੈਂ ਰਾਤ ਨੂੰ ਨਾ ਇਹ 9-10 ਵਜੇ ਉਠਾਉਂਦੇ ਨੇ ਕਈ ਵਾਰ, ਮੈਂ ਮੇਰੀ ਅੱਖ ਲੱਗ ਕੇ ਮੈਨੂੰ ਐਂ ਡੈਡੀ।
ਨੀਤੂ ਵਾਲਾ ਪਿਆਰ ਲੈਂਦੀ ਆ।
ਬਾਹਲਾ।
ਲੋਟਾ ਡੈਡੀ, ਡੈਡੀ ਲੋਟਾ ਹੈ ਪੁੱਛ।
ਬਾਹਲਾ ਪਿਆਰ ਲੈਂਦੀ ਹੈ ਨੀਤੂ ਤੇ ਜਰਾ ਕੇ ਹੈ।
ਨੀਤੂ ਵੀ ਭਾਈ ਚੜਾਈ ਵੀ ਵੱਧ ਹੈਗੀ।
ਨਹੀਂ ਭਾਈ, ਪਿਆਰ ਹੀ ਬਾਹਲਾ, ਪਿਆਰ ਤਾਂ ਮੈਂ ਦੋਨੇ ਜਵਾਕ ਵਾਲੇ ਨੇ ਪਿਆਰ ਕਰਦੇ ਨੇ ਮੇਰਾ ਤਾਂ ਇਹ।
ਜੇ ਕਿਧਰੇ ਆ ਗਲੀਆਂ ਤੇ ਜਾਵੇ ਇਧਰੋਂ ਸਾਰੇ ਅਗਲੇ ਨੂੰ ਜੱਫੀ ਪਾ ਕੇ ਮਿਲਦੀ ਹੈਗੀ।
ਆਈ ਕਹਿੰਦਾ ਨੀਤੂ ਦਾ।
ਨਹੀਂ ਨੀਤੂ ਉਹੀ ਕਹਿੰਦੇ ਮੇਰੀ ਮੰਮੀ ਤੁਹਾਨੂੰ ਯਾਦ ਕਰਦੇ, ਸਾਡੇ ਘਰ ਮਿਲ ਆਇਓ ਤਾਈ ਚਾਚੀ, ਉਹ ਮਿਲਣ ਆਉਣਗੇ। ਮੈਂ ਕਹਿੰਦਾ ਸਾਨੂੰ ਨੀਤੂ ਨੇ ਸੁਨੇਹਾ ਲਾਇਆ।
ਲੈ ਦੇਖ ਲੈ, ਇਹਨੂੰ ਐ ਰਹਿੰਦਾ ਵੀ ਸਾਡੇ ਘਰੇ ਆਉਣ।
ਸਾਡੇ ਘਰੇ ਆਉਣ।
ਹੁਣ ਮੈਨੂੰ ਵੀ ਜਦ ਜਾਊਗੀ ਤੇਰੀ ਮੰਮੀ ਨਾਲ, ਆ ਜੀ ਮੰਮੀ ਤੂੰ ਉਧਰ ਆ ਜੀ ਮੰਮੀ ਮਿਲੇ ਇਹਨੂੰ।
ਆਈ ਬਾਹਲਾ ਧੱਕੇ ਨਾਲ ਬਾਹਲਾ ਹੀ ਉਹ ਕਰਦੀ ਹੈ।
ਪਰਸੋਂ ਤੋਂ ਵੀਡੀਓ ਨਹੀਂ ਸੀ ਮੰਗਾਈ ਇੱਕ ਮੈਥੋਂ ਕਿ ਇਹਨੇ
ਮੈਂ ਮੰਗਾਈ ਸੀ, ਮੈਨੂੰ ਕਹਿੰਦੀ ਅੰਗਰੇਜ਼ੀ ਚ ਨਾ ਲਿਖ, ਕਹਿੰਦੀ ਮਾਮੀ ਨੂੰ ਛੇਤੀ ਨਹੀਂ ਪਤਾ ਲੱਗਣਾ, ਕਹਿੰਦੀ ਪੰਜਾਬੀ ਚ ਲਿਖ ਕੇ ਦੇ ਦੇ, ਕਹਿੰਦੀ ਮਾਮੀ ਉਹਦੀ ਭੇਜ ਦੂਗੀ, ਫਿਰ ਤੂੰ ਜਦੀ ਭੇਜ।
ਹਾਂ, ਮੈਂ ਪੰਜਾਬੀ ਚ ਲਿਖ ਕੇ ਭੇਜਿਆ ਨੇ ਮੈਨੂੰ।
ਕਹਿੰਦੀ ਮਾਮੀ ਨੂੰ ਪਤਾ ਨਹੀਂ ਲੱਗਣਾ ਘੰਟਾ।
ਆਪਾਂ ਚੱਲ ਜੀ ਗੱਲ ਹੋਰ ਸਟੇਟ ਦੀ ਸੀ।
ਮੈਂ ਕਿਹਾ ਕਿਉਂ ਨਹੀਂ ਪਤਾ ਲੱਗਣਾ, ਬਹੁਤ ਹੁਸ਼ਿਆਰ ਹੈਗੀ, ਮੈਂ ਕਿਹਾ ਉਹਦੀ ਪੜ੍ਹ ਦੂੰ ਮਾਮੀ।
ਤੇ ਮਾਮੀ ਦੇ ਬੇਟੇ ਬਾਰੇ ਵੀ ਦੱਸ ਰਹੇ ਸੀ ਆਪਾਂ, ਪਹਿਲਾਂ ਦੱਸਣਾ ਭੁੱਲ ਗਏ ਸੀ ਮੈਨੂੰ ਲੱਗਦਾ। ਮਾਮੀ ਦਾ ਬੇਟਾ ਵੀ ਬਾਹਰ ਭੱਗ ਗਿਆ ਤੇ ਮਾਮਾ ਤੇ ਮਾਮੀ ਨੇ ਹੁਣ ਘਰੇ ਇਕੱਲੇ। ਪਹਿਲਾਂ ਮੈਨੂੰ ਆਪਾਂ ਦੱਸਣਾ ਭੁੱਲ ਗਏ ਸੀ। ਉਹਦਾ ਫਿਰ ਪਤਾ ਹੀ ਹੈ ਬਾਈ ਦੱਸਦਾ ਜਸਨ ਦਾ ਪਰ।
ਉਹ ਤੁਸੀਂ ਦੇਖੇ ਹੋਏ ਨੇ ਸਾਰੇ ਬਲੌਗ।
ਜਸਨ ਦੇ ਵਿਆਹ ਦੇ ਆਪਾਂ ਬਲੌਗ ਪਾਏ ਸੀਗੇ, ਬਹੁਤ ਸੋਹਣੇ ਚੱਲੇ।
ਇੰਨਾ ਕਰਮ ਵਾਲਾ ਵਿਆਹ ਦੀ ਜਸਨ ਦਾ, ਮੇਰਾ YouTube channel ਜਸਨ ਦੇ ਵਿਆਹ ਤੋਂ ਚੱਲਿਆ ਸੀ।
ਚੱਲਿਆ ਹੋਰ।
ਕਰਮ ਵਾਲੀ ਹੈ ਜਸਨ ਆਪਣੀ।
ਉਹਦੀ ਮੈਂ ਦਾਰੂ ਛੱਡੀ।
ਹਾਂ, ਦੇਖ ਲੈ।
ਮੁੜ ਕੇ ਨਹੀਂ ਮਾਮੀ।
ਹਾਂ, ਦੇਖ ਲੈ ਹਨਾ।
ਜਸਨ ਦੇ ਵਿਆਹ ਤੋਂ ਮਹੀਨਾ ਕੁ ਪਹਿਲਾਂ ਛੱਡੀ ਸੀ।
ਹਾਂ, ਮਹੀਨੇ ਪਹਿਲਾਂ ਛੱਡੀ ਸੀ ਨਾ। ਹਾਂ।
2 ਸਾਲ ਹੋ ਜਾਣੇ ਮੂਹਰੇ ਹੁਣ।
ਹਾਂ, ਫਰਵਰੀ ਚ 2।
ਛੋਟੇ ਸਾਹਿਬਜ਼ਾਦਿਆਂ ਨੇ ਉਦੋਂ ਛੱਡੀ ਸੀ।
ਹਾਂ, ਫਿਰ ਉਹ ਪਹਿਲਾਂ ਹੁੰਦਾ।
ਮਹੀਨਾ ਡੇਢ ਮਹੀਨਾ ਪਹਿਲਾਂ।
ਹਾਂ, ਜਸਨ ਦਾ ਵਿਆਹ ਮਹੀਨਾ ਬਾਅਦ ਸੀ।
ਬਸ ਛੱਡ ਕੇ ਉੱਥੇ ਪਟਨੇ ਵਗ ਗਿਆ, ਮੁੜ ਕੇ ਮਹਾਰਾਜ ਨੇ ਬਸ।
ਹਾਂ, ਚਲੋ ਸ਼ੁਕਰ ਆ ਪਰੇ ਜੋੜ।
ਹੋ ਗਈ ਪਤਾ, ਮੁੜ ਕੇ ਰਾਹ ਹੀ।
ਤੇਰੇ ਸਰੀਰ ਨੂੰ ਵੀ ਅੰਦਰੋਂ ਠੀਕ ਹੋ ਜਾਏਗਾ ਹਨਾ, ਵੀ ਜੇ ਆਪਾਂ ਖਾਂਦੇ ਪੀਂਦੇ ਨਾਲ ਹੀ ਹੁੰਦਾ ਉਹ ਵੀ ਹਨਾ। ਵੀ ਠੀਕ ਹੋ ਜਾਏਗਾ। ਤੂੰ ਤਾਂ ਆਪ ਤਰਸੇਮ ਥੋੜਾ ਜਿਹਾ, ਮੈਂ ਕਹਿੰਦੀ ਵਜਨ ਘਟਾ ਹਨਾ।
ਇੰਨਾ ਹੀ ਰਹੂ ਤਾਂ ਹੁਣ।
ਘਟਦਾ ਨਹੀਂ।
ਇੰਨਾ ਕੰਮ ਹੈਂ?
ਲੱਸੀ ਪੀਣਾ, ਲੱਸੀ? ਲੱਸੀ ਪੀਣਾ? ਅੱਗੇ ਲੱਸੀ ਬਾਹਲੀ ਪੀਂਦਾ ਸੀ।
ਲੱਸੀ ਨਹੀਂ ਹੁਣ ਪੀਂਦਾ।
ਘੱਟ ਹੀ ਪੀਂਦਾ ਲੱਸੀ, ਦੁੱਧ ਦੱਧ ਪੀ ਲੈ।
ਪਹਿਲਾਂ ਲੱਸੀ ਜ਼ਿਆਦਾ ਪੀਂਦਾ ਹੁੰਦਾ ਸੀ, ਹੁਣ ਘੱਟ ਪੀਂਦਾ ਹੈ।
ਠੰਡਾ ਦੁੱਧ, ਗਰਮ ਦੁੱਧ, ਦੁੱਧ ਥੋੜਾ ਜਿਹਾ ਵੱਧ।
ਫਿਰ ਕੰਮ ਵੀ ਬਥੇਰਾ ਕਰਦਾ ਹਨਾ।
ਕੰਮ ਵਾਲਾ ਰਹਿੰਦਾ ਗਾ।
ਕੋਈ ਹੱਡੀ
ਬਾਕੀ ਮਿੱਠਾ ਵੀ ਥੋੜਾ ਜਿਹਾ ਵੱਧ
ਸ਼ੂਗਰ ਆ ਮਾਮੀ ਮੈਨੂੰ, ਫਿਰ ਐਵੇਂ ਕਮਜ਼ੋਰੀ ਪਈ ਫਿਰ।
ਸ਼ੂਗਰ ਹੈ ਕਿ ਨਾਲੇ ਸ਼ੂਗਰ ਵਾਲਾ ਬੰਦਾ ਸੁੱਕ ਜਾਂਦਾ ਹਨਾ।
ਕੋਈ ਸੁੱਕ ਜਾਂਦਾ, ਕੋਈ ਐਂ ਹੋ ਜਾਂਦਾ।
ਹਾਂ।
ਜਿਹੜਾ
ਫਿਰ ਖਾਣ ਪੀਣ ਨਾਲ ਕਮਜ਼ੋਰੀ ਵੀ ਪੈਂਦੀ ਆ। ਹੁਣ ਤੇਰੇ ਮਾਮੇ ਨੇ ਮੈਂ ਇੰਨਾ ਸਮਾਨ ਕੁੱਟ ਕੇ ਧਰਿਆ ਡੱਬੇ 'ਚ, ਦੋ ਤਿੰਨ ਵਾਰੀ ਖਾ ਲਿਆ, ਉਹ ਪਿਆ ਡੱਬਾ ਭਰਿਆ।
ਨਕਸ ਨੂੰ ਮੁੜ
ਨਾ ਮਾਮੀ।
ਘਿਓ ਚ ਰਲਾ ਦਿੰਦੀ।
ਕੁਛ ਮਰਜ਼ੀ ਹੈ, 2 ਸਾਲ ਹੋ ਗਏ। ਸਾਰਾ ਸਿਆਲ ਮੈਂ ਤਾਂ ਫਿਰ ਰੋਟੀ ਦਿਨੇ ਖਾਂਦਾ ਨਹੀਂ, ਰਾਤ ਨਹੀਂ ਖਾਂਦਾ। ਐਡਾ ਕੌਲਾ ਪੰਜੀਰੀ ਤੜਕੇ ਦੁੱਧ ਨਾਲ ਮਾਰਦਾ। ਇੱਕ ਤਾਂ ਅੰਜੀਰ ਮੇਰੀ ਮਾਂ ਨੇ ਸਵੇਰੇ ਮੈਨੂੰ ਅੱਧੀ ਕਿਲੋ ਦੁੱਧ ਚ ਉਬਾਲ ਦੇਣਾ 5 ਵਜੇ, 4:30 ਵਜੇ। ਇੱਕ ਅੰਜੀਰ ਸਿੱਟ ਦਿੰਦੀ ਹੈ, ਉਹਦੇ ਨਾਲ ਇੱਕ ਬਾਟੀ ਕੌਲਾ ਪੰਜੀਰੀ ਦਾ। ਫਿਰ ਨਾ ਤਾਂ ਮੈਂ ਤੜਕੇ ਦੁਪਹਿਰੇ ਰੋਟੀ ਖਾਵਾਂ, ਹੱਥ ਨਹੀਂ ਖਾਂਦਾ।
ਰੋਟੀ ਨੂੰ ਝੱਕਣ ਨੂੰ
ਫਿਰ ਮੈਂ ਕਿਉਂ ਰੋਟੀ ਖਾਵਾਂ? ਇਹ ਜਾਨ ਤਾਂ ਮੈਨੂੰ ਪਾਉਂਦੇ ਨੇ ਭਾਈ, ਮੇਰੇ ਅੰਦਰ ਵੀ ਕੰਮ ਕਰਦਾ।
ਅੱਜ ਧਨੌਲੇ ਪੁੱਛ ਕੇ ਆਈ ਸੀ ਇਹਨੂੰ, ਜੋਰਾਵਰ ਨੂੰ ਪੰਜੀਰੀ ਭੇਜਣੀ ਆ, ਕੋਰੀਅਰ ਕਰਨੀ ਸੀ ਉਹਦੀ ਪੰਜੀਰੀ।
ਪਿਆਰੇ ਪੰਸਾਰੀ ਦੇ ਲਿਆਈ ਸਮਾਨ, 2200 ਦਾ ਸਮਾਨ ਦਿੱਤਾ ਸੀ ਉਹਨੂੰ।
ਪੂਰਾ ਵਧੀਆ ਸਮਾਨ ਪਾ ਕੇ ਦੇ।
ਫੁੱਲ ਸਮਾਨ ਪਾ ਲਿਆ ਇਹ।
ਅੱਧਾ ਖਾਂਦਾ ਨਹੀਂ।
ਪਰ ਮੈਂ ਥੋੜੀ ਚਿਰ ਲਾ ਗਈ ਉਹਨੂੰ।
ਮੈਨੂੰ ਤਾਂ ਮੇਰਾ ਢੋਈ ਢਾਈ ਵੀ ਮਾਮੀ ਬਹੁਤ ਘੱਟ।
ਰਲਾਉਂਗੀ ਤਾਂ ਕਿਲੋ ਨਾਲ ਹੀ ਫਿਰ 3 ਕਿਲੋ ਬਣ ਜੂ।
ਹਾਂ।
3 ਕਿਲੋ, ਕਿਲੋ ਆਟਾ, ਕਿਲੋ ਖੰਡ, ਕਿਲੋ ਘਿਓ।
ਬੇਸਣ ਪਾਈ।
ਕਿਲੋ 1.5 ਕਿਲੋ। ਬੇਸਣ ਨਹੀਂ ਖਾਣਾ ਉਹਨੇ।
ਖਾਣਾ ਨਹੀਂ।
ਖਾਣਾ ਬੇਸਣ ਸਵਾਦ।
ਜਵਾਕ ਖਾਂਦੇ ਨਹੀਂ ਨਾ।
ਖਾਂਦਾ ਨਹੀਂ ਨਾ ਉਹ।
ਜਵਾਕ ਖਾਂਦੇ ਨਹੀਂ।
ਖੋਆ ਕਹਿੰਦੇ ਵੀ ਹਜੇ ਖੱਟਾ ਹੋ ਜਾਊਗਾ, ਵੀ 5 ਦਿਨ ਲੱਗ ਜਾਣਗੇ, 6 ਦਿਨ ਕਹਿੰਦੇ ਜਾਣ ਨੂੰ। ਅੱਜ ਪੁੱਛ ਕੇ ਆਈ ਸੀ ਮੈਂ ਧਨੌਲੇ।
ਅੱਛਾ।
ਕਹਿੰਦੇ 6 ਦਿਨ ਲੱਗ ਜਾਣਗੇ ਪੰਜੀਰੀ ਨਹੀਂ ਕਹਿੰਦੇ, ਹਾਂ, ਖਰਾਬ ਹੋਣੀ।
ਪੰਜੀਰੀ ਲੋਟ।
ਮੈਂ ਕਿਹਾ ਚੱਲ ਭੇਜ ਦੂੰਗੀ, ਮੈਂ ਕਿਹਾ ਹੁਣ ਦੀਵਾਲੀ ਵੇਲੇ ਬਣਾ ਕੇ ਹਨਾ।
ਹਾਂ।
ਤੇ ਕੁਛ
ਹੋਰ ਚਾਹੀਦਾ ਹੀ ਆ ਭਾਈ ਜਵਾਕਾਂ ਨੂੰ ਹਨਾ।
ਹਾਂ।
ਆਪਦੇ ਘਰ ਦੀ ਚੀਜ਼ ਦਾ ਸਿਦਕ ਆ ਜਾਂਦਾ ਹਨਾ।
ਹਾਂ।
ਵੀ ਮੇਰੇ ਮਾਂ ਪਿਓ ਨੇ ਭੇਜੀ ਆ, ਮੇਰੇ ਭੈਣ ਭਾਈ ਨੇ ਭੇਜੀ ਆ, ਜਦੋਂ ਇੱਧਰੋਂ ਜਾਂਦੀ ਆ ਬੱਚਿਆਂ ਕੋਲੇ, ਬਾਹਰਲਿਆਂ ਕੋਲੇ।
ਹੋਰ।
ਤੇ ਸਿਦਕ ਆ।